ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. ਖਬਰ ਹਰਮਿੰਦਰ ਸਿੰਘ ਦੀ ਬਠਿੰਡਾ ਦੇ ਕਸਬਾ ਰਾਮਪੁਰਾ ਫੂਲ ਦੇ ਪਿੰਡ ਜਿਉਂਦ ਵਿਖੇ ਜ਼ਮੀਨੀ ਸਾਹਮਣੇ ਆਈ ਹੈ, ਜਿਸ ਕਿਸਾਨਾਂ ਅਤੇ ਵਿਅਕਤੀ ਦੇ ਵੱਲੋਂ ਪੱਖੇ ਦੇ ਨਾਲ ਫਾਹਾ ਲਾ ਲਿਆ ਅਤੇ ਆਪਣੇ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੇ ਨਿੱਜੀ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਭਾਵੇਂ ਇਸ ਮਾਮਲੇ ਵੱਲੋਂ ਫਿਲਹਾਲ ਦੋਵੇਂ ਹੀ ਧਿਰਾਂ ਸ਼ਾਂਤ ਹਨ। ਨੀਚੇ ਉਤਾਰਿਆ ਗਿਆ, ਜਿਸ ਤੋਂ ਬਾਅਦ ਜਨਵਰੀ ਤੱਕ ਪਿੰਡ ਹਸਪਤਾਲ ਦੀ ਮੋਰਚਰੀ ਦੇ ਕਰਨ ਦਾ ਐਲਾਨ ਕੀਤਾ ਗਿਆ ਹੈ। ਰਖਵਾਇਆ ਗਿਆ। ਪੁਲਿਸ ਵੱਲੋਂ ਟਕਰਾਅ ਤੋਂ ਬਾਅਦ ਦੋ ਵੱਖ-ਵੱਖ ਮਾਮਲੇ ਦਰਜ ਕੀਤੇ ਜਾ ਰਹੇ ਹਨ। ਹੋਇਆ ਦੱਸਿਆ ਬਲਕਾਰ ਸਿੰਘ ਫੋਟੋਗ੍ਰਾਫੀ ਦਾ ਕੰਮ ਕਰਦਾ ਸੀ। ਪਰਿਵਾਰ ਵਿੱਚ ਉਸ ਦੀ ਅਦਾਲਤ ਦੇ ਹੁਕਮਾਂ ਤੋਂ ਬਾਅਦ ਅਤੇ ਮਾਂ ਪਿਓ ਰਹਿੰਦੇ ਸੀ ਅਤੇ ਲੰਬੇ ਸਮੇਂ ਤੋਂ ਪਤਨੀ ਘਰੇਲੂ ਝਗੜੇ ਦੇ ਕਾਰਨ ਛੱਡ ਕੇ ਜਾ ਦੌਰਾਨ ਹੀ ਜਿਸ ਦਾ ਤਲਾਕ ਦਾ ਕੇਸ ਚੱਲ ਰਿਹਾ ਸੀ। ਪਰਿਵਾਰਿਕ ਮੈਂਬਰ ਦੇ ਵੱਲੋਂ ਮ੍ਰਿਤਕ ਬਲਕਾਰ ਸਿੰਘ ਦੇ ਸੋਹਰਾ ਪਰਿਵਾਰ ਦੇ ਉੱਤੇ ਆਰੋਪ ਲਗਾਏ ਹਨ ਕਿ ਉਹਨਾਂ ਨੂੰ ਬੰਧਕ ਬਣਾ ਲਿਆ ਗਿਆ। ਪਰਿਵਾਰ ਦਾ ਪਤਾ ਚੱਲਦੇ ਹੀ ਮੌਕੇ ਜਾ ਰਹੀਆਂ ਸੀ, ਜਿਸ ਤੋਂ ਪਰੇਸ਼ਾਨ ਹੋ ਕੇ ਫਾਹਾ ਲਾਇਆ ਤੇ ਇਹ ਕਦਮ ਚੁੱਕਿਆ ਹੈ ਅਤੇ ਬਲਕਾਰ ਸਿੰਘ ਦੇ ਪਿੱਛੇ ਹੁਣ ਬਜ਼ੁਰਗ ਮਾਪੇ ਅਤੇ ਇੱਕ ਤਿੰਨ ਸਾਲ ਦੀ ਧੀ ਰਹਿ ਗਈ ਹੈ, ਜਿਨ੍ਹਾਂ ਦਾ ਪਾਲਣ ਪੋਸ਼ਣ ਕਰਨ ਦੇ ਲਈ ਹੁਣ ਕੋਈ ਸਹਾਰਾ ਨਜ਼ਰ ਨਹੀਂ ਆਉਂਦਾ। ਡੀਐਸਪੀ ਰਾਹੁਲ ਭਾਰਦਵਾਜ ਜ਼ਖਮੀ ਹੋ ਗਏ, ਜਿਨ੍ਹਾਂ ਦਾ ਇਲਾਜ ਪ੍ਰਾਈਵੇਟ ਹਸਪਤਾਲ ਵਿੱਚ ਚੱਲ ਰਿਹਾ ਹੈ। ਪੁਲਿਸ ਵੱਲੋਂ ਇਹਨਾਂ ਦੋਨੇ ਵੱਖ-ਵੱਖ ਮਾਮਲਿਆਂ ਵਿੱਚ ਪਰਚਾ ਦਰਜ ਕੀਤਾ ਜਾ ਰਿਹਾ ਹੈ ਅਤੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।
ਇਹਦੀਆਂ ਘਰ ਦੀਆਂ ਪਹਿਲਾਂ ਅਠਾਰਾਂ ਉੱਨੀ ਸਾਲ ਦਾ ਮੁੰਡਾ, ਇਹਦਾ ਡੈਥ ਹੋ ਗਈ ਸੀਗੀ ਕੈਂਸਰ ਕਰਕੇ। ਹੁਣ
ਦੋ ਹਜ਼ਾਰ ਅਠਾਰਾਂ ਚ ਨਾ ਵੀਰ ਜੀ, ਇਹਨਾਂ ਦਾ ਬੇਟਾ ਦਸਵੀਂ ਕਲਾਸ ਪੜ੍ਹਦਾ ਸੀਗਾ ਉਹਨਾਂ, ਸੌਰੀ ਦੋ ਹਜ਼ਾਰ ਸਤਾਰਾਂ ਚ ਉਹਨਾਂ ਦੇ ਕੈਂਸਰ ਹੋ ਗਿਆ ਸੀਗਾ ਛਾਲੀ ਨਾਲੀ ਤੇ। ਮੰਨ ਕੇ ਚਲੋ ਤੇਰਾਂ ਮਹੀਨੇ ਲਗਭਗ ਪੀਜੀਆਈ ਤੋਂ ਟ੍ਰੀਟਮੈਂਟ ਚੱਲਿਆ, ਉਹ ਡੈਥ ਹੋ ਗਈ। ਮੁੜ ਕੇ ਮਿਸਿਜ ਨਾਲ ਕੋਈ ਥੋੜਾ ਬਹੁਤ ਸੀਗਾ, ਇੱਕ ਹੀ ਬੱਚਾ ਸੀਗਾ ਤੇ ਉਹਦਾ ਕਰਕੇ ਨਾ ਫਿਰ ਇਹ ਉਹਨਾਂ ਡਿਵੋਰਸ ਦਾ ਕੇਸ ਚੱਲ ਗਿਆ।
ਇੱਕੋ ਹੀ ਬੱਚਾ ਸੀਗਾ ਇਹਨਾਂ ਦਾ,
ਉਹਦਾ ਹੁਣ ਪਰੇਸ਼ਾਨੀ ਜੀ ਸੀਗੀ, ਉਹਦਾ ਕਰਕੇ ਕੋਈ ਸੁਸਾਈਡ।
ਉਮਰ ਸੀ, ਕੀ ਨਾਮ ਸੀ?
ਉਮਰ ਹੈ ਚੁਤਾਲੀ ਪੰਤਾਲੀ ਸਾਲ ਹੈ। ਦਰਸ਼ਨ ਬਲਕਾਰ ਸਿੰਘ ਸਨ of Darshan Singh.
ਜਿਹੜੀ ਫਾਹਾ ਲਿਆ ਇਹਨਾਂ ਦੇ ਵੱਲੋਂ ਜਾਂ ਕਿਸ ਤਰੀਕੇ ਦੀ ਸਿਚੁਏਸ਼ਨ ਸੀ ਜਦੋਂ ਤੁਹਾਨੂੰ ਪਤਾ ਲੱਗਿਆ?
ਨਹੀਂ, ਉਸ ਟਾਈਮ ਆਇਆ ਨਹੀਂ ਸੀ, ਮੈਂ ਬਾਅਦ ਚ ਆਇਆ। ਹਾਂਜੀ,
ਇਹ ਘਰ ਤੋਂ ਬਾਹਰ ਸੀਗਾ ਜੀ। ਘਰ ਇਹਨੇ ਪਹਿਲਾਂ ਹੋਰ ਚੇਂਜ ਕਰ ਲਿਆ, ਪੁਰਾਣੇ ਘਰ ਦੇ ਵਿੱਚ ਕੋਈ ਸਮਾਨ ਚੱਕਣ ਆਇਆ ਸੀਗਾ ਜੀ। ਉਸ ਤੋਂ ਉਸ ਘਰ ਦੇ ਵਿੱਚੋਂ ਆ ਕੇ ਇਹਨੇ ਸਾਨੂੰ ਤਾਂ ਬਾਅਦ ਚ ਮਾਸੀ ਜੀ ਨੂੰ ਪਤਾ ਲੱਗਿਆ, ਉਹ ਜੀ ਫੋਨ ਕਰ ਰਹੀ ਸੀ, ਉਹਨਾਂ ਫੋਨ ਨਹੀਂ ਚੱਕ ਰਿਹਾ ਸੀ, ਜਿਹਦਾ ਲੜਕਾ ਸੀ ਮਾਸੀ ਦਾ ਫੋਨ ਕਰ ਰਹੀ ਸੀ। ਉਹ ਖੁਦ ਉੱਥੇ ਜਾ ਕੇ ਜਦੋਂ ਬਾਹਰ ਖਲਵਾਇਆ, ਬਾਹਰ ਨਹੀਂ ਖੋਲਿਆ, ਫਿਰ ਸਾਨੂੰ ਫੋਨ ਕੀਤਾ, ਚਾਚੇ ਦਾ ਲੜਕਾ ਹੋਰ ਆ ਗਿਆ, ਦੂਸਰੇ ਆ ਗਏ। ਉਸ ਤੋਂ ਬਾਅਦ ਅੰਦਰ ਜਾ ਕੇ ਦੇਖਿਆ ਤਾਂ ਕੰਧ ਟੱਪ ਕੇ ਬਾਹਰ ਖੋਲਿਆ ਗੇਟ ਉਹਦਾ ਜੀ, ਫਿਰ ਅੰਦਰਲੇ ਗੇਟ ਦੇਖਿਆ ਤਾਂ ਅੰਦਰ ਲਮਕ ਰਿਹਾ ਸੀ।
ਕੰਧ ਟੱਪ ਕੇ ਨਾ
ਕਾਹਦੇ ਨਾਲ ਲੱਗਦਾ?
ਤਾਂ ਪੱਖੇ ਵਾਲੀ ਹੁੱਕ ਨਾਲ ਸੀਗਾ ਜੀ, ਛੱਤ ਨਾਲ।
ਫਾਹਾ ਲਿਆ ਕਾਹਦੇ ਨਾਲ?
ਰੱਸੀ ਸੀਗੀ ਜੀ, ਮੰਜੇ ਦੇ ਦੌਣ ਕੱਢੀ ਹੋਈ ਹੈ।
ਕਿੰਨੇ ਕੁ ਵਜੇ ਦੀ ਘਟਨਾ ਸੀ?
ਸਾਨੂੰ ਤਾਂ ਬਾਰਾਂ ਵਜੇ ਤੋਂ ਬਾਅਦ ਪਤਾ ਲੱਗਿਆ।
ਸਾਢੇ ਵਿਚਕਾਰ ਹੈ।
ਸਾਡੇ ਸਾਨੂੰ ਸਾਢੇ ਬਾਰਾਂ ਤੋਂ ਬਾਰਾਂ ਸਵਾ ਬਾਰਾਂ ਤੋਂ ਬਾਅਦ ਪਤਾ ਲੱਗਿਆ ਜੀ। ਆਇਆ ਪਹਿਲਾਂ ਦਾ ਪਤਾ ਨਹੀਂ ਕਦੋਂ ਦਾ ਆਇਆ ਸੀਗਾ ਜੀ।
ਤੇ ਬੱਚੇ ਪਰਿਵਾਰ?
ਬੱਚਾ ਹੁਣ ਕੋਈ ਨਹੀਂ ਸੀਗਾ, ਬੱਚਾ ਜੀ ਇੱਕ ਗੁੜੀਆ ਇਹਨੇ ਡੋਹ ਲਈ ਸੀਗੀ, ਗੋਦ ਲਈ ਸੀਗੀ ਜੀ। ਉਸ ਗੁੜੀਆ ਕਰਕੇ ਜ਼ਿਆਦਾ ਇਹਨਾਂ ਦਾ ਕੇਸ ਰੌਲਾ ਚੱਲ ਰਿਹਾ ਸੀਗਾ ਤੇ ਇਹ ਗੁੜੀਆ ਇਹਦੇ ਕੋਲੇ ਸੀ। ਹੁਣ ਗੁੜੀਆ ਤੇ ਇੱਕ ਮਾਂ ਨੂੰ ਤੇ ਇੱਕ ਪਿਓ ਆ, ਬਹੁਤ ਉਹ ਚਾਰ ਸਾਲ ਚਾਰ ਸਾਲ ਹੋ ਗਏ ਕੋਮਾ 'ਚ ਪਿਆ ਜੀ। ਹੁਣ ਇਹਦਾ ਫਾਦਰ ਸਾਹਿਬ ਤੇ ਉਹਨੂੰ ਕੋਈ ਪਤਾ ਨਹੀਂ ਲੱਗਦਾ ਕੀ ਹੋਈ ਜਾਂਦਾ, ਹੁਣ ਵੀ ਕੋਈ ਪਤਾ ਨਹੀਂ ਉਹਨੂੰ। ਮਾਤਾ ਦਾ ਬੁਰਾ ਹਾਲ ਆ ਜੀ, ਬਿਲਕੁਲ ਰੋ ਰੋ ਕੇ।
ਕੀ ਲੱਗਦਾ ਗਾ, ਦੇਖੋ ਕੀ ਜ਼ਿੰਦਗੀ ਦੀਆਂ ਸਮੱਸਿਆਵਾਂ ਇਸ ਤਰੀਕੇ ਨਾਲ ਹੱਲ ਹੋ ਜਾਂਦੀਆਂ ਨੇ? ਕੀ ਲੱਗਦਾ ਨਹੀਂ ਤੁਹਾਨੂੰ ਕਿ ਬਹੁਤ ਮੰਦਭਾਗੀ ਘਟਨਾ ਵੀ ਹੈ ਔਰ ਦੂਸਰਾ ਸਮਝਾਉਣ ਦੇ ਨਾਲ ਵੀ ਸ਼ਾਇਦ ਕਿਤੇ ਨਾ ਕਿਤੇ ਸਮਝ ਆ ਜਾਂਦੀ ਹੈ ਗੱਲਾਂ, ਕੋਸ਼ਿਸ਼ ਕੀਤੀ ਜਾ ਸਕਦੀ ਸੀ?
ਹੁਣ ਅਸੀਂ ਤਾਂ ਬਹੁਤ ਸਮਝਾਉਂਦੇ ਸੀਗੇ ਜੀ, ਪਤਾ ਨਹੀਂ ਹੁਣ ਇਹਨੂੰ ਕੀ ਸੋਝਿਆ ਕੀ ਨਹੀਂ ਹੈ। ਪੰਜ ਸੱਤ ਦਿਨ ਪਹਿਲਾਂ ਤਰੀਕ ਸੀਗੀ ਇਹਦੀ, ਉਹਨੇ ਖਰਚਾ ਵੱਜ- ਲੱਗ ਗਿਆ ਸੀ ਇਹਦੇ ਉਹਨੂੰ ਮੈਡਮ ਨੂੰ ਤੋਂ ਦੇਣ ਵਾਸਤੇ ਖਰਚਾ ਵੀ ਕੁਛ ਭਰ ਕੇ ਆਇਆ। ਉੱਥੇ ਇਹਦੇ ਸਹੁਰਿਆਂ ਵੱਲੋਂ ਪਤਾ ਨਹੀਂ ਕੀ ਗੱਲਬਾਤ ਹੋਈ ਹੈ, ਕਿਵੇਂ ਹੋਈ ਹੈ। ਇਹ ਤਰੀਕ ਦੇ ਸ- ਇਕੱਲਾ ਗਿਆ ਸੀਗਾ, ਉਹਦੇ ਸਹੁਰੇ ਚਾਰ ਪੰਜ ਜਾਣੇ ਆਏ ਸੀਗੇ ਤੇ ਕੀ ਗੱਲਬਾਤ ਹੋਈ। ਉਸ ਤੋਂ ਬਾਅਦ ਬਹੁਤ ਟੈਨਸ਼ਨ ਸੀਗਾ। ਪਹਿਲਾਂ ਬੱਚੇ ਨੂੰ ਘੱਟ, ਬਹੁਤ ਘੱਟ ਯਾਦ ਕਰਦਾ ਸੀ, ਹੁਣ ਹਰ ਵੇਲੇ ਬੱਚੇ ਨੂੰ ਯਾਦ ਕਰਦਾ ਰਹਿੰਦਾ ਸੀ ਆਪਣੇ ਨੂੰ, ਜੋ ਜਿਹਦੀ ਡੈਥ ਹੋਈ ਹੈ ਕੈਂਸਰ ਨਾਲ।
ਧਮਕੀਆਂ ਵੀ ਮਿਲਦੀ ਸੀ ਕੋਈ ਸਹੁਰਾ ਪਰਿਵਾਰ ਤੋਂ?
ਮਿਲਦੀਆਂ ਹੋਣੀਆਂ, ਸਾਨੂੰ ਕਲੀਅਰ ਨਹੀਂ ਕੀਤਾ ਕੁਛ, ਕਹਿ ਅਹ, ਦੱਸਦਾ ਸਾਨੂੰ ਬਹੁਤ ਘੱਟ ਇਹ ਚੀਜ਼ਾਂ ਦਾ ਕਹਿੰਦਾ ਸੀ ਜੀ। ਐਵੇਂ ਕਹਿ ਦਈਏ ਆਪਾਂ ਜ਼ਰੂਰੀ ਹੈ।